ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਹੈਗਾ ਅਖੰਡ ਪਾਠ ਸਾਹਿਬ ਦਾ ਭੋਗ। ਤੇ ਇਹ ਅਖੰਡ ਪਾਠ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਤੇ ਮੁੱਖ ਰੱਖਦੇ ਹੋਏ ਰੱਖੇ ਸੀਗੇ। ਤੇ ਜਿਸ ਦਿਨ ਗੁਰਪੂਰਬ ਸੀ, ਉਸ ਦਿਨ ਪ੍ਰਕਾਸ਼ ਹੋਈ ਸੀ ਤੇ ਅੱਜ ਭੋਗ ਹੈਗਾ ਤੇ ਪਰਸੋਂ ਪ੍ਰਕਾਸ਼ ਹੋਏ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਦਿਖਾਉਣਾ ਤੁਹਾਨੂੰ ਸਾਰਾ ਕੁਝ ਬਲੌਗ ਦੇ ਵਿੱਚ, ਨਾਲੇ ਪਿੰਡ ਰਾਜੀਏ ਦੀਆਂ ਸੰਗਤਾਂ ਤੇ ਉੱਥੋਂ ਆਪਣੇ ਪਿੰਡ ਦੇ ਹੋਣਗੇ ਆਪਣੇ ਚਾਚੇ ਤਾਏ। ਹੈ ਲੈ ਤੁਹਾਡੀ ਬਣਾ ਨਾ। ਆਓ ਜੀ, ਤੇ ਆਏ ਬਣੀ ਜਾਂਦੀ। ਇਹ ਆ ਗਿਆ ਆਪਣੇ ਪਿੰਡ ਦੇ
ਫਿਲਮ ਦੇ ਸੀਨ ਬਣਾਵਾਂਗੇ, ਚੰਗੇ ਚੰਗੇ ਸੀਨ ਬਣਾਵਾਂਗੇ।
ਚਾਚੇ ਤਾਏ ਆ ਗਏ ਆਪਣੇ। ਚੰਗੇ ਚੰਗੇ।
ਹਾਂ, ਉਹੀ ਗੱਲ ਆ।
ਇਹ ਆ ਗਏ ਜੀ ਆਪਣੇ ਲਿਹਾਜੀ ਪੱਕੇ। ਹਾਂ, ਆਪਣੇ ਨਾਲੇ ਧਾਰਾਂ ਧੂਰਾਂ ਚਵਾਉਂਦੇ ਨੇ ਇਹ, ਕਈ ਵਾਰ ਕੰਮ ਅੜ ਜਾਏ। ਆਏ ਗੁਰਦੁਆਰੇ ਨਹੀਂ ਆਉਂਦੇ?
ਜਾਵਾਂਗੇ।
ਅੱਛਾ, ਲਓ ਜੀ, ਤੇ ਪਹੁੰਚ ਗਏ ਆਪਾਂ ਆਪਣੇ ਗੁਰਦੁਆਰਾ ਸਾਹਿਬ।
ਦੁਨੀਆ ਤੇ ਮੰਤਰੀ ਇਸ ਕਰਕੇ ਰਹਿੰਦੇ ਨੇ ਕਿਉਂਕਿ ਤੋਰੀ ਨਾ ਟੁੱਟੈ, ਛੁਰੀ ਨਾ ਟੁੱਟੈ, ਐਸੀ ਮਾਧੋ। ਸਾਰੇ ਮੰਨਦੇ ਨੇ, ਸਾਰੇ ਜਾ ਕੇ ਨਮਸਕਾਰਾਂ ਕਰਦੇ ਨੇ, ਪਰ ਵੇਖਿਆ ਕਿਸੇ ਨੇ ਵੀ ਨਹੀਂ ਹੈ ਕਲਗੀਆਂ ਵਾਲਾ। ਜਿਨ੍ਹਾਂ ਨੇ ਵੇਖਿਆ, ਵਿਖਦਾ ਅੱਜ ਵੀ ਆ। ਵਿਖਦਾ ਕਿੱਥੇ ਆ ਭਲਾ? ਕਦੇ ਹਜ਼ੂਰ ਸਾਹਿਬ ਦੀ ਧਰਤੀ ਤੇ ਜਾਈਏ ਨਾ, ਹਜ਼ੂਰ ਸਾਹਿਬ ਦੀ ਧਰਤੀ ਤੇ ਜਦੋਂ ਵੀ ਜਾਓ, ਉਦੋਂ ਜਾਈਏ ਜਦੋਂ ਸਮਾਗਮ ਹੁੰਦਾ ਹੈ। ਬਹੁਤੇ ਜਾਂਦੇ ਨੇ, ਉਦੋਂ ਨਗਰ ਕੀਰਤਨ ਨਿਕਲਦਾ ਨਾ ਉਦੋਂ। ਦਾਸ ਇੱਕ ਵਾਰੀ ਗਿਆ, ਪਰ ਇੱਕ ਅਨੋਖੀ ਚੀਜ਼ ਦੇਖੀ, ਜਿਨ੍ਹਾਂ ਨੇ ਵੇਖਿਆ ਨਾ, ਨਗਰ ਕੀਰਤਨ ਦੇ ਵਿੱਚ ਘੋੜੇ ਲਾਏ ਜਾਂਦੇ ਨੇ, ਜਿਹੜੇ ਅੱਜ ਵੀ ਦਸਵੇਂ ਪਾਤਸ਼ਾਹ ਦੇ ਨਾਮ ਤੇ ਲਾਏ ਜਾਂਦੇ ਨੇ। ਦਸਵੇਂ ਪਾਤਸ਼ਾਹ ਨੂੰ ਮੁੱਖ ਰੱਖ ਕੇ ਘੋੜੇ ਨਗਰ ਕੀਰਤਨ ਵਿੱਚ ਤਿਆਰ ਕੀਤੇ ਜਾਂਦੇ ਨੇ।
ਪਰ ਅਨੋਖੀ ਚੀਜ਼ ਉਹਨਾਂ ਵਿੱਚ ਕੀ ਹੈ ਪਤਾ? ਬਹੁਤੇ ਬੰਦੇ ਮੰਨਦੇ ਨੇ ਵੀ ਇਹ ਜੀ ਇੱਕ ਮਨ ਘੜਤ ਗੱਲਾਂ ਨੇ, ਪਰ ਹਕੀਕਤ ਦਾ ਤੁਸੀਂ ਇੱਕ ਚੀਜ਼ ਦੇਖਿਓ। ਕਈ ਕਹਿਣਗੇ ਜੀ ਦਿਖਦਾ ਤੇ ਕੁਛ ਵੀ ਹੈ ਨਹੀਂ ਉੱਥੇ। ਜਦੋਂ ਜਾਈਏ ਨਗਰ ਕੀਰਤਨ ਦੇ ਵਿੱਚ ਘੋੜੇ ਲੱਗ ਗਏ ਨੇ, ਜਿਸ ਵਕਤ ਵੀ ਨਗਰ ਕੀਰਤਨ ਦੀ ਸਟਾਰਟਿੰਗ ਹੁੰਦੀ ਹੈ ਨਾ, ਨਗਰ ਕੀਰਤਨ ਬਹੁਤ ਚਿਰ ਖਲੋਤਾ ਰਹਿੰਦਾ ਉੱਥੇ। ਜਿਹੜਾ ਦਸਵੇਂ ਪਾਤਸ਼ਾਹ ਦਾ ਘੋੜਾ ਲਾਇਆ ਗਿਆ ਨਾ, ਉਹ ਇਦਾਂ ਹੀ ਖਲੋਤਾ ਰਹਿੰਦਾ। ਆਨੰਦ
ਨੂੰ ਕੀ, ਇਹ ਤਾਂ ਲੱਗੀਆਂ ਵਾਲੇ ਜਾਣਦੇ। ਬੇਦਰਦਾਂ ਨੂੰ ਕੀ, ਲੱਗੀਆਂ ਵਾਲੇ ਜਾਣਦੇ। ਬੇਦਰਦਾਂ ਨੂੰ ਕੀ, ਲੱਗੀਆਂ ਵਾਲੇ ਜਾਣਦੇ।
ਬੇਦਰਦਾਂ ਨੂੰ ਕੀ,
ਲੱਗੀਆਂ ਵਾਲੇ ਜਾਣਦੇ।
ਬੇਦਰਦਾਂ ਨੂੰ
ਲੱਗੀਆਂ ਵਾਲੇ
ਲੱਗੀਆਂ ਵਾਲੇ ਜਾਣਦੇ।
ਬੇਦਰਦਾਂ ਨੂੰ ਕੀ, ਬੇਦਰਦਾਂ ਨੂੰ ਕੀ, ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ।
ਬੇਦਰਦਾਂ ਨੂੰ ਕੀ, ਲੱਗੀਆਂ
ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ।
ਬੇਦਰਦਾਂ ਨੂੰ ਕੀ, ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ।
ਓ ਬੇਦਰਦਾਂ ਨੂੰ ਕੀ, ਬੇਦਰਦਾਂ ਨੂੰ ਕੀ, ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ।
ਬੇਦਰਦਾਂ ਨੂੰ ਕੀ,
ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ। ਹਾਂ, ਬੇਦਰਦਾਂ ਨੂੰ ਲੱਗੀਆਂ ਵਾਲੇ ਜਾਣਦੇ।
ਉਹਨਾਂ ਸਭ ਕਿਛ ਪਾਇਆ ਏ, ਸਿਦਕ ਤੇਰੇ ਤੇ ਰੱਖਿਆ,
ਉਹਨਾਂ ਸਭ ਕਿਛ ਪਾਇਆ ਏ, ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਜਿੰਨਾ ਸਿਦਕ ਤੇਰੇ ਤੇ,
ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ।
ਜਿੰਨਾ ਸਿਦਕ ਤੇਰੇ ਤੇ ਰੱਖਿਆ, ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਜਿੰਨਾ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਏ। ਖੰਡੇ ਵਾਲਾ ਅੰਮ੍ਰਿਤ ਪੀ ਨੀ ਸਕਦੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ
ਲੈਣੀਆਂ, ਖੁਸ਼ੀਆਂ ਜੇ ਲੈਣੀਆਂ,
ਖੰਡੇ ਵਾਲਾ ਅੰਮ੍ਰਿਤ ਪੀ ਨੀ ਸਕਦੇ, ਖੰਡੇ ਵਾਲਾ ਅੰਮ੍ਰਿਤ ਪੀ। ਪੜੋ ਜੀ ਦਸਵੇਂ ਨੀ ਸਕਦੇ। ਹਾਂ, ਇੱਕ ਘੁੱਟ ਭਰਿਆ ਤੋਂ, ਹਾਂ, ਇੱਕ ਘੁੱਟ ਭਰਿਆ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਸੀ ਬਾਟੇ ਵਿੱਚ ਕੀ ਨੀ ਸਕਦੇ, ਪਤਾ ਨਹੀਂ ਸੀ ਬਾਟੇ ਵਿੱਚ ਕੀ। ਇੱਕ ਘੁੱਟ ਭਰਿਆ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਸੀ ਬਾਟੇ ਵਿੱਚ ਕੀ ਨੀ ਸਕਦੇ, ਪਤਾ ਨਹੀਂ ਸੀ
ਬਾਟੇ ਵਿੱਚ ਕੀ।
ਹਾਂ, ਇੱਕ ਘੁੱਟ। ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਸੀ ਨੀ ਸਕਦੇ, ਮਾਤਾ ਗੁਜਰੀ ਸੀ। ਪਿਤਾ ਗੁਰਾਂ ਦਾ
ਤੇਗ ਬਹਾਦਰ, ਮਾਤਾ ਗੁਜਰੀ ਸੀ।
ਨੀ ਸੰਗ ਦੇ ਮਾਤਾ ਗੁਜਰੀ, ਪਿਤਾ ਗੁਰਾਂ ਦਾ। ਚਾਰ ਪੁੱਤ ਉਹਨਾਂ ਕੌਮ ਤੋਂ ਵਾਰਦੇ, ਕੋਲ ਵੀ ਨਾ ਰੱਖਿਆ ਜੀ, ਨੀ ਸੰਗ ਦੇ ਕੋਲ ਵੀ ਨਾ ਰੱਖਿਆ ਜੀ। ਚਾਰ ਪੁੱਤ ਉਹਨਾਂ ਕੌਮ
ਤੋਂ ਵਾਰਦੇ, ਕੋਲ ਨਾ ਰੱਖਿਆ ਵੀ ਕੀ, ਨੀ ਸੰਗ ਦੇ ਕੋਲ ਨਾ ਰੱਖਿਆ ਵੀ ਕੀ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਹਾਂ ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਅਨੰਦਪੁਰ ਡੇਰਾ ਸੀ, ਨੀ ਸੰਗ ਦੇ ਅਨੰਦਪੁਰ ਡੇਰਾ ਸੀ। ਜਨਮ ਗੁਰਾਂ ਦਾ
ਪਟਨਾ ਸਾਹਿਬ ਦਾ, ਅਨੰਦਪੁਰ ਡੇਰਾ ਸੀ।
ਨੀ ਸੰਗ ਦੇ ਅਨੰਦਪੁਰ ਡੇਰਾ ਸੀ। ਜਨਮ ਗੁਰਾਂ। ਸਗਲ ਸਮਗਰੀ ਤੁਮਰੇ ਸੋ ਕਰ ਦੇਗ ਤਲਾਕੀ, ਦੇਗ ਵਾਗੀ, ਦੇਗ ਸੰਕਟ ਕੀਤਾ। ਤਿੰਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ। ਜਿਨ੍ਹਾਂ ਸਿੰਘਾਂ ਸਿੰਘ ਨੇ ਧਰਮ ਹੇਤ ਸਿਰ ਤੇ ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ। ਤਨ ਹਰੇ ਨਾਲ ਚਲਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸਾਂਝ ਨਿਭਾਇਆ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ। ਪੰਜਾਂ ਤਖਤਾਂ ਕਿਲਾ ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜੀਉ ਪਾਏ ਪਿੰਡ ਜਗ ਸਾਰਿਆ, ਦਿੱਤਾ ਪਹਿਨਣ ਖਾਇ।
ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦਾ ਕੁਰਬਾਨ। ਧੰਨ ਵਾਹਿਗੁਰੂ ਜੀ। ਧਨਾਸਰੀ ਮਹਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕਰ ਠਾਕੁਰ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦਾ, ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ ਪੁਰਖ ਬਖਸੰਦ ਰਹਾ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਤੇ ਭੋਗ ਪੈ ਗਿਆ ਗੁਰਦੁਆਰਾ ਸਾਹਿਬ ਤੇ ਹੁਣ ਸੰਗਤਾਂ ਪ੍ਰਸਾਦਾ ਛਕਦੀਆਂ ਨੇਗੀਆਂ। ਤੇ ਇੱਧਰ ਸੇਵਾਦਾਰ ਆਪਣੇ ਪਿੰਡ ਦੇ। ਪ੍ਰਸਾਦਿਆਂ ਨਾਲ ਖੀਰ ਬਣੀ ਹੈ ਲੰਗਰ ਦੇ ਵਿੱਚ। ਲਓ ਜੀ, ਸਾਰੀਆਂ ਸੰਗਤਾਂ ਪ੍ਰਸਾਦਾ ਛਕ ਰਹੀਆਂ ਨੇ। ਤੇ ਆ ਜਿਹੜੇ ਸਟਾਰਟਿੰਗ 'ਚ ਮਿਲੇ ਸੀ ਆਪਾਂ ਨੂੰ ਤੇਜਾ ਸਿੰਘ ਜੀ, ਤੇ ਇੱਧਰ ਹੋਰ ਆਪਣੇ ਪਿੰਡ ਦੀ ਸਾਰੀ ਸੰਗਤ, ਤੇ ਆਪਾਂ ਵੀ ਸੇਵਾ ਕਰ ਰਹੇ ਹਾਂਗੇ ਪ੍ਰਸਾਦੇ ਵਰਤਾਉਣ ਦੀ। ਲਓ ਜੀ, ਤੇ ਸਾਰੀਆਂ ਸੰਗਤਾਂ ਨੇ ਪ੍ਰਸਾਦਾ ਛਕ ਲਿਆ ਤੇ ਹੁਣ ਜਾ ਰਹੇ ਨੇ ਸਾਰੇ ਆਪਦੇ ਆਪਦੇ ਘਰ ਨੂੰ ਛਕ ਕੇ ਪ੍ਰਸਾਦਾ। ਤੇ ਇੱਧਰ ਆਪਣੇ ਪਿੰਡ ਦੀਆਂ ਮਾਤਾਵਾਂ ਪ੍ਰਸਾਦੇ ਬਣਾਉਣ ਦੀ ਸੇਵਾ ਕਰ ਰਹੀਆਂ ਨੇ।
ਇਹ ਆ ਗਈ ਜੀ ਕਮੇਟੀ ਆਪਣੇ ਪਿੰਡ ਰਾਜੀਆ ਦੀ ਗੁਰਦੁਆਰਾ ਸਾਹਿਬ ਦੀ। ਵਧੀਆ ਵਿਵਹਾਰ ਆ ਕਮੇਟੀ ਵਾਲਿਆਂ ਦਾ ਵੀ, ਚਲੋ ਕੋਆਪਰੇਟ ਕਰਦੇ ਨੇ ਹਰੇਕ ਨਾਲ। ਆ ਗਏ ਜੀ ਪ੍ਰਧਾਨ ਸਾਹਿਬ ਇੱਥੇ। ਇਹ ਸੇਵਾਦਾਰ ਜੀ ਰਾਜੀਏ ਦੇ।
ਮੈਨੂੰ ਨਾ ਬਾਹਲਾ ਦਿਆ ਕਰ।
ਚੰਗਾ। ਇੱਧਰ ਆ ਗਈਆਂ ਜੀ ਸੰਗਤਾਂ, ਇਹ ਜੂਠੇ ਭਾਂਡੇ ਦੀ ਸੇਵਾ ਕਰ ਰਹੇ ਨੇ ਇੱਧਰ। ਪਾਣੀ ਗਰਮ ਹੋ ਰਿਹਾ। ਆਹ ਛੱਡਾਂ ਛੱਡਤਾ। ਲੈ ਦੁਬਾਰੇ ਬਣਾ ਲਾ।